ਪਿਆਰ ਜਗਾਵੇਗਾ, ਸ਼ਰਧਾ ਜਗਾਵੇਗਾ, ਆਪਣੇ ਗੁਰੂ ਦੇ ਵਾਸਤੇ ਮਨ ਦੇ ਵਿੱਚ ਚਾਅ ਲੈ ਕੇ ਆਵੇਗਾ, ਤੇਰਾ ਗੁਰੂ ਤੈਨੂੰ ਅੱਗੇ ਲੈਣ ਵਾਸਤੇ ਆਵੇਗਾ। ਇਸ ਕਰਕੇ ਗੁਰੂ ਦਰਬਾਰ ਦੇ ਵਿੱਚ ਆਇਆ ਕਰੋ। ਜਿੰਨਾ ਵੀ ਸਮਾਂ ਲੱਗਦਾ ਏ, ਇਹ ਕੀਮਤੀ ਸਮਾਂ ਗੁਰੂ ਦਰਬਾਰ ਦੇ ਵਿੱਚ ਵਿਚਾਰਨਾ ਚਾਹੀਦਾ, ਵਿਚਰਨਾ ਚਾਹੀਦਾ ਏ, ਭਾਵੇਂ ਪੰਜ ਮਿੰਟ ਹੋਣ, ਭਾਵੇਂ ਦਸ ਮਿੰਟ ਹੋਣ। ਸਾਡਾ ਇਹ ਕੀਮਤੀ ਸਮਾਂ ਜਿਹੜਾ ਗੁਰੂ ਦਰਬਾਰ ਦੇ ਵਿੱਚ ਆ ਕੇ ਆਪਾਂ ਨੂੰ ਮੱਥੇ ਦੀਆਂ ਰੇਖਾਵਾਂ ਸਿੱਧੀਆਂ ਕਰਾਉਂਦੇ ਨੇ। ਘਰ ਵਾਲਾ ਕੀਮਤੀ ਸਮਾਂ ਨਹੀਂ, ਆਪਣੇ ਕੰਮਾਂ ਕਾਰਾਂ ਦੇ ਵਿੱਚ ਆਪਣੇ ਬੱਚਿਆਂ ਦੇ ਵਾਸਤੇ, ਆਪਣੇ ਪਰਿਵਾਰ ਨੂੰ ਪਾਲਣ ਦੇ ਵਾਸਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਘਰ ਦੇ ਕੰਮ ਕਾਰ ਕਰਦੇ ਨੇ। ਪਰ ਜਿਹੜੇ ਆਪਣੇ ਜੀਵਨ ਦੀ ਉਸ ਅਕਾਲ ਪੁਰਖ ਮਹਾਰਾਜ ਦੇ ਨਾਲ, ਆਤਮਾ ਦਾ ਪਰਮਾਤਮਾ ਦੇ ਨਾਲ ਮਿਲੇ ਮਿਲਾਪ ਕਰਦੀ ਹੈ, ਉਹ ਕਰਦੀ ਹੈ ਸਾਧ ਸੰਗ, ਉਹ ਕਰਦੀ ਹੈ ਗੁਰਬਾਣੀ।
ਖੜ ਜਾ।
ਅਕਾਲ ਪੁਰਖ ਮਹਾਰਾਜ ਕਰਦੇ ਨੇ। ਜੇ ਸਾਡੇ ਕੋਲ ਰਹਿਮਤ ਅਕਾਲ ਪੁਰਖ ਮਹਾਰਾਜ ਕਰੇਗਾ, ਸਾਡੇ ਤੇ ਸਾਡੀਆਂ ਜਿਹੜੀਆਂ ਖਾਲੀਆਂ ਝੋਲੀਆਂ ਨੇ, ਗੁਰੂ ਪਾਤਸ਼ਾਹ ਮਹਾਰਾਜ ਆਪ ਭਰਦੇ ਨੇ। ਉਹਨਾਂ ਨੇ ਚਾਰ ਨਵੰਬਰ ਨੂੰ ਵਿਦੇਸ਼ਾਂ ਦੀ ਧਰਤੀ ਤੋਂ ਪੰਜਾਬ ਦੌਰੇ ਦੇ ਵਾਸਤੇ ਵੀ ਜਾਣਾ ਹੈ। ਗਰੀਬ ਨਵਾਜ਼ ਆਪ ਦੇ ਉੱਤੇ ਸਹਾਇਤਾ ਕਰਨ, ਦੇ ਉੱਤੇ ਮਿਹਰ ਭਰਿਆ ਹੱਥ ਰੱਖਣ। ਕੌਮ ਦੇ ਮਹਾਨ ਵਿਦਵਾਨ ਸਨ ਭਾਈ ਸਾਹਿਬਾਨ ਅਤੇ ਕੌਮ ਦੇ ਮਹਾਨ ਕਾਰ ਸੇਵਾ ਦੇ ਥੰਮ ਸੰਤ ਬਾਬਾ ਸੁੱਖਾ ਸਿੰਘ ਜੀ ਕਰਨਾਲ ਵਾਲੇ, ਉਹ ਵੀ ਆਪਣੇ ਢਾਡੀ ਜਥੇ ਨੂੰ ਬੇਅੰਤ ਮਾਇਆ ਦੇ ਗਏ ਨੇ, ਆਸ਼ੀਰਵਾਦ ਦੇ ਗਏ ਨੇ।
ਲਿਆ ਦੇਖ ਪਹਿਲਾਂ।
ਸੰਤ ਮਹਾਂਪੁਰਸ਼ ਸੰਤ ਬਾਬਾ ਜੋਗਾ ਸਿੰਘ ਜੀ, ਸੰਤ ਬਾਬਾ ਲਾਲ ਸੇਵਾ ਹੈ ਪਾਰ ਲਾਉਂਦੀ ਏ। ਜਿਹੜਾ ਸੰਤਾਂ ਮਹਾਂਪੁਰਸ਼ਾਂ ਦੀ ਸੇਵਾ ਕਰਦਾ ਹੋਵੇ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਏ। ਧੰਨਵਾਦ ਕਰਦਾ ਸੰਤ ਬਾਬਾ ਸੁੱਖਾ ਸਿੰਘ ਜੀ ਦਾ, ਜੋ ਆਪਣੇ ਬੱਚਿਆਂ ਨੂੰ ਮਾਣ ਸਤਿਕਾਰ ਬਖਸ਼ਦੇ ਨੇ। ਗਰੀਬ ਨਵਾਜ਼ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਇਸੇ ਤਰ੍ਹਾਂ ਦੇਸ਼ ਕੌਮ ਦੀ ਸੇਵਾ ਬਖਸ਼ੇ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਆਓ ਮੈਂ ਆਪਣੇ ਵਿਸ਼ੇ ਨੂੰ ਛੂਹਣ ਦਾ ਯਤਨ ਕਰਾਂ। ਜਿੰਨਾ ਕੁ ਵੀ ਸਮਾਂ ਮਿਲੇਗਾ, ਉਨੇ ਸਮੇਂ ਵਿੱਚ ਆਪਣੇ ਵਿਸ਼ੇ ਨੂੰ ਆਪ ਜੀ ਸੰਗਤਾਂ ਦੇ ਸਨਮੁਖ ਰੱਖਾਂ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਦਾ ਸ਼ਹੀਦੀ ਦਿਹਾੜਾ ਵੀ ਆ ਰਿਹਾ ਹੈ, ਜੋ ਸਾਢੇ ਤਿੰਨ ਸੌ ਸਾਲਾ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਮਨਾਇਆ ਜਾ ਰਿਹਾ ਹੈ, ਹਰਿਆਣਾ ਯੂਨੀਵਰਸਿਟੀ ਦੇ ਸਹਿਯੋਗ ਦੇ ਨਾਲ ਵੀ ਮਨਾਇਆ ਜਾ ਰਿਹਾ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਸਾਹਿਬ ਮਹਾਰਾਜ ਦੇ ਪਿਤਾ ਗੁਰੂ ਹਰਗੋਬਿੰਦ ਪਾਤਸ਼ਾਹ ਸਾਹਿਬ ਮਹਾਰਾਜ, ਜਿਨ੍ਹਾਂ ਨੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਬਵੰਜਾ ਰਾਜਿਆਂ ਨੂੰ ਰਿਹਾ ਕਰਵਾ ਕੇ ਲੈ ਕੇ ਆਏ ਸਨ, ਉਹ ਇਤਿਹਾਸ ਆਪ ਦੇ ਨਾਲ ਸਾਂਝਾ ਕਰਾਂ। ਅੱਜ ਬੰਦੀ ਛੋੜ ਦਿਵਸ ਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਸਾਹਿਬ ਮਹਾਰਾਜ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਬਵੰਜਾ ਰਾਜਿਆਂ ਨੂੰ ਰਿਹਾ ਕਰਾ ਕੇ ਲੈ ਕੇ ਆਏ ਸਨ, ਕਿਵੇਂ ਲੈ ਕੇ ਆਏ ਸਨ, ਉਹ ਸਾਰਾ ਸੀਨ ਆਪ ਸੰਗਤਾਂ ਦੇ ਸਨਮੁਖ ਰੱਖਣ ਦਾ ਯਤਨ ਕਰਾਂ। ਮੇਰੇ ਗੁਰੂ ਨਾਨਕ ਪਾਤਸ਼ਾਹ ਸਾਹਿਬ ਮਹਾਰਾਜ ਨੇ ਸਿੱਖੀ ਦਾ ਬੂਟਾ ਲਾਇਆ। ਇਹ ਸਿੱਖੀ ਦੇ ਬੂਟੇ ਨੂੰ ਅੱਗੇ ਤੋਰਨ ਦੇ ਵਾਸਤੇ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਪਾਤਸ਼ਾਹ ਸਾਹਿਬ ਮਹਾਰਾਜ ਗੁਰਗੱਦੀ ਦੇ ਉੱਤੇ ਬਿਰਾਜਮਾਨ ਹੋਏ, ਜਿਨ੍ਹਾਂ ਨੇ ਸਾਨੂੰ ਅੰਮ੍ਰਿਤ ਬਾਣੀ, ਧੁਰ ਕੀ ਬਾਣੀ ਦਾ ਜਹਾਜ਼ ਬਣਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਰਚ ਕੇ ਦਿੱਤਾ। ਪਰ ਜ਼ਾਲਮਾਂ ਵਿਰੋਧੀਆਂ ਨੇ ਇਸ ਦਾ ਵਿਰੋਧ ਕਰਕੇ ਸਮੇਂ ਦੇ ਬਾਦਸ਼ਾਹ ਜਹਾਂਗੀਰ ਦੇ ਕੋਲ ਇਹ ਜਿਹੜੀਆਂ ਚੁਗਲੀਆਂ ਲਾਈਆਂ ਸਨ ਗੁਰੂ ਤੇਗ ਗੁਰੂ ਅਰਜਨ ਦੇਵ ਪਾਤਸ਼ਾਹ ਸਾਹਿਬ ਮਹਾਰਾਜ ਦੀ। ਕਹਿੰਦੇ ਨੇ ਗੁਰੂ ਅਰਜਨ ਦੇਵ ਨੇ ਇੱਕ ਗ੍ਰੰਥ ਰਚਿਆ ਵੀ ਗ੍ਰੰਥ ਦੇ ਵਿੱਚ ਮੁਸਲਮਾਨ ਧਰਮ ਨੂੰ ਮਾੜਾ ਲਿਖਿਆ ਗਿਆ ਹੈ। ਇਹਨਾਂ ਜ਼ਾਲਮਾਂ ਨੇ ਚਾਲ ਚੱਲ ਕੇ ਮੇਰੇ ਗੁਰੂ ਅਰਜਨ ਦੇਵ ਪਾਤਸ਼ਾਹ ਸਾਹਿਬ ਮਹਾਰਾਜ ਨੂੰ ਲਾਹੌਰ ਦੀ ਧਰਤੀ ਦੇ ਉੱਤੇ ਤੀਹ ਮਈ ਸੋਲਾਂ ਸੌ ਛੇ ਨੂੰ ਤੱਤੀ ਤਵੀ ਦੇ ਉੱਤੇ ਵਹਾ ਕੇ ਸ਼ਹੀਦ ਕਰ ਦਿੱਤਾ। ਪਰ ਜਦੋਂ ਸ਼ਹੀਦ ਹੋਏ, ਉਸ ਤੋਂ ਪਹਿਲਾਂ ਗੁਰੂ ਅਰਜਨ ਦੇਵ ਪਾਤਸ਼ਾਹ ਸਾਹਿਬ ਮਹਾਰਾਜ ਇੱਕ ਐਲਾਨ ਕਰ ਗਏ ਸਨ। ਕਹਿਣ ਲੱਗੇ, ਆ ਬਾਦਸ਼ਾਹ ਜਹਾਂਗੀਰ, ਤੂੰ ਮੈਨੂੰ ਦਬਾਉਣਾ ਚਾਹੁੰਦਾ ਏ, ਤੂੰ ਸਿੱਖੀ ਨੂੰ ਦਬਾਉਣਾ ਚਾਹੁੰਦਾ ਏ, ਪਰ ਸਿੱਖੀ ਨਹੀਂ ਦਬੇਗੀ, ਸਿੱਖੀ ਚੜ੍ਹਦੀ ਕਲਾ ਦੇ ਵਿੱਚ ਜਾਵੇਗੀ। ਮੇਰਾ ਲਾਲ ਗੋਬਿੰਦ।
ਕਿੱਧਰ ਚਲਾ?
ਸਮਾਂ ਬੀਤਦਾ ਗਿਆ, ਗੁਰੂ ਅਰਜਨ ਪਾਤਸ਼ਾਹ ਸਾਹਿਬ ਮਹਾਰਾਜ ਗੁਰਤਾ ਗੱਦੀ ਉੱਤੇ ਬਿਰਾਜਮਾਨ ਹੋਏ ਨੇ। ਕਹਿੰਦੇ ਨੇ ਪੰਜ ਸਵੇਰ ਦੀਵਾਨ ਸਜਾਏ ਜਾਂਦੇ ਸਨ।